ਨਹੀਂ ਭਾਜੀ, ਸਾਡੇ ਫਾਇਦੇ ਵਾਸਤੇ ਹੀ ਬਣੀ, ਸਾਨੂੰ ਮੁਸ਼ਕਲ ਬੜੀ ਆਉਂਦੀ ਸੜਕ ਦੀ। ਇਹ ਸਾਰੀ ਸੜਕ ਖਰਾਬ ਸੀ, ਟੋਏ ਟੱਬੇ ਗਏ ਸੀ। ਸਾਨੂੰ ਮੁਸ਼ਕਲਾਂ ਸੀ, ਟੋਏ ਟੱਬੇ, ਕਦੀ ਕਿਸੇ ਦੀ ਗੱਡੀ ਪਲਟ ਜਾਂਦੀ ਸੀ ਜਾਂ ਕਿਸੇ ਨਾਲ ਲੱਗ ਜਾਣੀ ਜਾਂ ਕੁਛ ਨਾ, ਸਵਾਰੀ ਦਾ ਨੁਕਸਾਨ, ਸਾਡਾ ਨੁਕਸਾਨ। ਹੁਣ ਸਰਕਾਰ ਨੇ ਸੜਕ ਬਣਾ ਕੇ ਸਾਡਾ ਬਹੁਤ ਮੁਸ਼ਕਲ ਹੱਲ ਕੀਤੀ ਆ। ਹੁਣ ਆਰਾਮ ਦੇ ਨਾਲ ਗੱਡੀਆਂ ਚੱਲਦੀਆਂ, ਆਪਣੇ ਲਾਈਨ ਸਿਰ ਜਾਂਦੇ ਆ। ਹੁਣ ਬਸ ਥੋੜੇ ਬੋੜੇ ਜਿਹੜੇ ਬੱਸ ਸਟੈਂਡ ਦੇ ਅੰਦਰ ਕੰਮ ਆ, ਉਹ ਵੀ ਜਲਦ ਤੋਂ ਜਲਦ ਪੂਰੇ ਕੀਤੇ ਜਾਣ। ਸਰਕਾਰ ਅੱਗੇ ਸਾਡੀ ਇਹੋ ਬੇਨਤੀ ਆ।
ਪਿਛਲੇ ਲੰਬੇ ਸਮੇਂ ਤੋਂ amritsar ਦੇ ਬੱਸ ਸਟੈਂਡ ਦੀਆਂ ਸੜਕਾਂ ਟੁੱਟੀਆਂ ਹੋਈਆਂ ਸਨ, ਜਿਸ ਨੂੰ ਲੈ ਕੇ ਲਗਾਤਾਰ ਲੋਕਾਂ ਵੱਲੋਂ, ਇੱਥੋਂ ਤੱਕ ਕਿ ਆਟੋ ਵਾਲਿਆਂ ਵੱਲੋਂ ਮੰਗ ਕੀਤੀ ਗਈ ਸੀ ਕਿ ਇਹਨਾਂ ਸੜਕਾਂ ਨੂੰ ਤੁਰੰਤ ਬਣਾਇਆ ਜਾਵੇ, ਕਿਉਂਕਿ ਇਹ ਸੜਕਾਂ ਵੱਡੇ ਹਾਦਸਿਆਂ ਦਾ ਕਾਰਨ ਬਣ ਰਹੀ ਹੈ। ਇਹੀ ਨਹੀਂ, ਇਹਨਾਂ ਸੜਕਾਂ ਦੇ ਉੱਤੇ ਕਈ ਵਾਰ ਹਾਦਸੇ ਵੀ ਹੋ ਚੁੱਕੇ ਨੇ ਤੇ ਕਈਆਂ ਦੀਆਂ ਜਾਨਾਂ ਵੀ ਜਾ ਚੁੱਕੀਆਂ ਨੇ। ਉੱਥੇ ਹੀ ਹੁਣ ਆਟੋ ਵਾਲਿਆਂ ਦੀ, ਇੱਥੋਂ ਤੱਕ ਕਿ ਸਥਾਨਕ ਲੋਕਾਂ ਦੀ ਮੰਗ ਨੂੰ ਪੂਰਾ ਕੀਤਾ ਹੈ ਪੰਜਾਬ ਸਰਕਾਰ ਨੇ। ਸਰਕਾਰ ਨੇ ਰਾਤੋਂ ਰਾਤ ਇਹਨਾਂ ਸੜਕਾਂ ਨੂੰ ਬਣਾ ਦਿੱਤਾ ਹੈ ਤੇ ਹੁਣ ਇਹ ਆਟੋ ਵਾਲੇ ਤੇ ਆਮ ਲੋਕ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਆਟੋ ਵਾਲੇ ਦੀ ਮੰਨੀਏ ਤੇ ਬਹੁਤ ਸਮਾਂ ਹੋ ਗਿਆ ਸੀ ਇਸ ਸੜਕ ਨੂੰ ਬਣਾਉਣ ਦੇ ਲਈ, ਉਹਨਾਂ ਵੱਲੋਂ ਬਾਰ-ਬਾਰ ਕਿਹਾ ਗਿਆ, ਪਰ ਪਰ ਇਹ ਸੜਕਾਂ ਨਹੀਂ ਸੀ ਬਣ ਰਹੀਆਂ। ਪਰ ਅੱਜ ਪੰਜਾਬ ਸਰਕਾਰ ਨੇ ਬਹੁਤ ਚੰਗਾ ਕੰਮ ਕੀਤਾ ਹੈ ਕਿ ਰਾਤੋਂ ਰਾਤ ਇਹਨਾਂ ਸੜਕਾਂ ਨੂੰ ਬਣਾ ਦਿੱਤਾ ਹੈ ਤੇ ਆਮ ਲੋਕਾਂ ਨੂੰ ਰਾਹਤ ਦਿੱਤੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭਾਈ ਆਕਾਸ਼ਦੀਪ ਸਿੰਘ ਆ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਦੇਰ ਰਾਤ ਬੱਸ ਸਟੈਂਡ ਦੀ ਨਵੀਂ ਸੜਕ ਬਣੀ ਹੈ ਜੀ ਇੱਥੇ?
ਇਹ ਸੜਕ ਬਣੀ ਭਾਜੀ, ਸਾਡੇ ਫਾਇਦੇ ਵਾਸਤੇ ਹੀ ਬਣੀ, ਸਾਨੂੰ ਮੁਸ਼ਕਲ ਬੜੀ ਆਉਂਦੀ ਸੜਕ ਦੀ। ਇਹ ਸਾਰੀ ਸੜਕ ਖਰਾਬ ਸੀ, ਟੋਏ ਟੱਬੇ ਗਏ ਸੀ। ਇੱਥੋਂ ਤੁਹਾਨੂੰ ਪਤਾ ਕਿੰਨੀ ਆਵਾਜਾਈ ਸ਼ੁਰੂ ਹੁੰਦੀ ਆ, ਘੱਟ ਤੋਂ ਘੱਟ ਲੱਖਾਂ ਦੇ ਹਿਸਾਬ ਨਾਲ ਆਟੋ ਚੱਲਦੇ ਇੱਥੇ। ਸਾਨੂੰ ਮੁਸ਼ਕਲਾਂ ਸੀ, ਟੋਏ ਟੱਬੇ, ਕਦੀ ਕਿਸੇ ਦੀ ਗੱਡੀ ਪਲਟ ਜਾਂਦੀ ਸੀ ਜਾਂ ਕਿਸੇ ਨਾਲ ਲੱਗ ਜਾਣੀ ਜਾਂ ਕੁਛ ਨਾ, ਸਵਾਰੀ ਦਾ ਨੁਕਸਾਨ, ਸਾਡਾ ਨੁਕਸਾਨ, ਸਾਨੂੰ ਬਹੁਤ ਦਿੱਕਤ ਸੀ। ਹੁਣ ਸਰਕਾਰ ਨੇ ਸੜਕ ਬਣਾ ਕੇ ਸਾਡਾ ਬਹੁਤ ਮੁਸ਼ਕਲ ਹੱਲ ਕੀਤੀ ਆ। ਹੁਣ ਆਰਾਮ ਦੇ ਨਾਲ ਗੱਡੀਆਂ ਚੱਲਦੀਆਂ, ਆਪਣੇ ਲਾਈਨ ਸਿਰ ਜਾਂਦੇ ਆ, ਆਰਾਮਦਾਰੀ ਨਾਲ ਜਾਂਦੇ ਸਾਰੇ, ਕੋਈ ਟੋਏ ਟੱਬਾ ਨਹੀਂ, ਕਿਸੇ ਦਾ ਨੁਕਸਾਨ ਨਹੀਂ ਹੋਏਗਾ। ਹੁਣ ਬਸ ਥੋੜੇ ਬੋੜੇ ਜਿਹੜੇ ਬੱਸ ਸਟੈਂਡ ਦੇ ਅੰਦਰ ਕੰਮ ਆ, ਉਹ ਵੀ ਜਲਦ ਤੋਂ ਜਲਦ ਪੂਰੇ ਕੀਤੇ ਜਾਣ। ਸਰਕਾਰ ਅੱਗੇ ਸਾਡੀ ਇਹੋ ਬੇਨਤੀ ਹੈ।
ਕਿੰਨੇ ਸਮੇਂ ਤੋਂ ਜਿਹੜੀ ਸੜਕ ਆ ਟੁੱਟੀ ਹੋਈ ਹੈ ਜੀ ਇਹ?
ਸੜਕ ਕਾਫੀ ਸਮੇਂ ਤੋਂ ਟੁੱਟੀ ਸੀ, ਰਾਤੋਂ ਰਾਤ ਇਹਨਾਂ ਨੇ ਬਣਾ ਕੇ ਬਹੁਤ ਮੁਸ਼ਕਲਾਂ ਹੱਲ ਕੀਤੀਆਂ। ਉਧਰ ਸੈਨਪੁਰੇ ਚੌਂਕ ਵੱਲ ਵੀ ਸਾਰੀ ਟੁੱਟੀ ਸੀ, ਉਹ ਵੀ ਏ ਤੋਂ ਜ਼ੈਡ ਸੜਕ ਬਣ ਗਈ ਆ। ਆਰਾਮ ਦੇ ਨਾਲ ਗੱਡੀ ਚੱਲਦੀ, ਕੋਈ ਦਿੱਕਤ ਨਹੀਂ ਆਉਂਦੀ, ਕੋਈ ਪਰੇਸ਼ਾਨੀ ਨਹੀਂ ਹੁੰਦੀ ਉਹਨਾਂ ਨੂੰ।
ਅੱਜ ਕੀ ਕਹਿਣਾ ਚਾਹੁੰਦੇ ਹੋ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਜੀ ਸੜਕ ਨਵੀਂ ਬਣ ਚੁੱਕੀ ਹੈ ਜੀ ਬੱਸ ਸਟੈਂਡ ਦੀ?
ਭਾਈ, ਮੇਰਾ ਨਾਮ ਤਜਿੰਦਰ ਸਿੰਘ ਆ, ਮੈਂ ਇੱਥੇ ਆਟੋ ਯੂਨੀਅਨ ਦਾ ਪ੍ਰਧਾਨ ਹੈਗਾ। ਮੇਰੇ ਇੱਥੇ ਵੀਹ ਕੁ ਆਟੋ ਮੇਰੇ ਅੰਡਰ ਦੇ ਵਿੱਚ ਹੈਗੇ ਆ। ਸਾਨੂੰ ਇੱਥੇ ਪ੍ਰੋਬਲਮ ਹੁੰਦੀ ਸੀ, ਸੜਕ ਟੁੱਟੀ, ਲੋਕੀ ਸਾਡੇ ਨਾਲ ਹੀ ਗੱਡੀਆਂ ਦੀਆਂ ਲਾ ਕੇ ਲੈ ਜਾਂਦੇ ਸੀ, ਐਕਸੀਡੈਂਟ ਵਗੈਰਾ ਬੜੇ ਹੁੰਦੇ ਸੀ ਬਾਅਦ ਚ। ਤੇ ਟੂਰਿਸਟ ਵੀ ਆਂਦਾ ਸੀ, ਉਹ ਵੀ ਇਹੀ ਕਹਿੰਦਾ ਵੀ ਇਹ ਇਹਨਾਂ ਦਾ ਗੁਰੂ ਦੀ ਨਗਰੀ ਹੈਗੀ ਆ ਤੇ ਕੀ ਕਹਿੰਦੇ ਇੱਥੇ ਆ ਬੁਰਾ ਹਾਲ ਹੈਗਾ। ਇਹਨਾਂ ਨੇ ਹੁਣ ਰਾਤੋਂ ਰਾਤ ਸੜਕ ਬਣਾ ਕੇ ਬੜਾ ਵਧੀਆ ਕੀਤਾ ਆ, ਦਰਬਾਰ ਸਾਹਿਬ ਤੱਕ ਬਣ ਗਈ ਸੜਕ, ਬਹੁਤ ਸਫਾਈ ਦਾ ਕੰਮ ਹੋ ਗਿਆ। ਤਾਂ ਇਸ ਗਵਰਨਮੈਂਟ ਨੇ ਅੱਗੇ ਵੀ ਸਹੂਲਤਾਂ ਜਿਵੇਂ ਆ ਸਹੀ ਕੀਤਾ, ਅੱਗੇ ਵੀ ਕਰਨ।
ਤੇ ਜੇਕਰ ਅਸੀਂ ਗੱਲ ਕਰੀਏ, ਵੀਹ ਆਟੋ ਤੁਹਾਡੇ ਅੰਡਰ ਚੱਲਦੇ ਪਏ ਨੇ, ਕਿੰਨਾ ਕੁ ਨੁਕਸਾਨ ਤੁਹਾਡੇ ਜਿਹੜੇ ਆਟੋ ਚਲਾਉਣ ਵਾਲੇ ਨੌਜਵਾਨਾਂ ਦਾ ਇੱਥੇ ਹੋਇਆ ਜੀ?
ਉਹ ਭਾਈ, ਕਈਆਂ ਨਾਲ ਕਾਫੀ ਨੁਕਸਾਨ ਹੈ, ਕਈਆਂ ਸ਼ੀਸ਼ੇ ਟੁੱਟੇ ਆ,
ਮੇਰਾ ਸ਼ੀਸ਼ਾ ਟੁੱਟਾ
ਆਹ ਦੇਖੋ ਮੇਰੇ
ਕਈ ਵਾਰ ਤੇ ਬੈਟਰੀ ਪਲਟੀ ਜਾਂਦੀ, ਕਈ ਸਵਾਰੀ ਟੂਰਿਸਟ ਦੀ ਬਾਂਹ ਬੂਹਾਂ ਵੀ ਕਈਆਂ ਦੀ ਟੁੱਟੀਆਂ, ਪਲਟੀ ਹੋ ਜਾਂਦੀ ਛੋਟੀਆਂ ਬੈਟਰੀਆਂ ਟੋਏ ਬਹੁਤ ਤਕੜੇ ਹੁੰਦੇ ਸੀ। ਹੁਣ ਬਚਾਅ ਹੋ ਗਿਆ, ਹੁਣ ਅੱਗੇ ਦਾ ਹੋਰ ਟੁੱਟਿਆ। ਆਹ ਸ਼ੀਸ਼ਾ ਟੁੱਟਾ ਵੇਖੋ ਗੱਡੀ ਦਾ,
ਸ਼ੀਸ਼ਾ ਮੇਰਾ ਇਹ ਪਲਟ ਗਈ ਗੱਡੀ ਦਾ ਸ਼ੀਸ਼ਾ ਟੁੱਟਾ ਹੈ।
ਇੱਧਰ ਆਹ ਵੇਖੋ, ਸ਼ੀਸ਼ਾ ਵੀ ਟੁੱਟਾ ਜੇ ਗੱਡੀ ਦਾ।
ਕੀ ਨਾਮ ਹੈ ਜੀ ਤੁਹਾਡਾ?
ਸੁੱਚਾ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਸੜਕ ਬਣ ਚੁੱਕੀ ਹੈ ਜੀ ਬੱਸ ਸਟੈਂਡ ਦੀ ਨਵੀਂ?
ਸੜਕ ਬਣ ਗਈ, ਬਹੁਤ ਵਧੀਆ ਹੋਇਆ, ਸਾਡੇ ਫਾਇਦੇਮੰਦ ਆ। ਟੋਏ ਟਿੱਬੇ ਬਹੁਤ ਹੀ ਤੇ ਬਹੁਤ ਮੁਸ਼ਕਲਾਂ ਆਉਂਦੀਆਂ ਸੀ, ਕਿਉਂ ਕਿਸੇ ਵੇਲੇ ਗੱਡੀ ਹਲਕੀ ਆ, ਸਵਾਰੀਆਂ ਬੈਠੀਆਂ ਪਲਟ ਵੀ ਜਾਂਦੀ ਸੀ, ਕਈਆਂ ਦੇ ਨੁਕਸਾਨ ਵੀ ਹੋਏ ਆ। ਤੇ ਚਲੋ ਇੰਨੀ ਕੁ ਮਾਲਕ ਦੀ ਕਿਰਪਾ ਵੀ ਬੱਸ ਅੱਡੇ ਦਾ ਚਾਰ ਚੁਫੇਰਾ, ਹੁਸੈਨਪੁਰੇ ਚੌਂਕ ਵੀ ਬਹੁਤ ਵਧੀਆ ਜਿਹੜੀ ਸੜਕ ਬਣ ਗਈ ਆ, ਟੋਏ ਟਿੱਬੇ ਜਿਹੜੇ ਪੂਰੇ ਗਏ ਆ, ਗੱਡੀ ਵਧੀਆ ਚੱਲਦੀ ਆ। ਹੋਰ ਵੀ ਜਿਹੜੇ ਬੱਸ ਸਟੈਂਡ ਦੇ ਅੰ- ਅੰਦਰ ਦੇ ਸਾਈਡਾਂ ਦੇ ਕੰਮ ਆ, ਉਹ ਵੀ ਸਾਡੇ ਜਿਹੜੇ ਇਦਾਂ ਕੰਪਲੀਟ ਕਰ ਦੋ, ਬਹੁਤ ਵਧੀਆ। ਬੈਟਰੀ ਵਾਲਿਆਂ ਨੂੰ ਬਹੁਤ ਮਤਲਬ ਸੋਹਣਾ ਲੱਗਾ ਜਿਹੜੀ ਰਾਤੋਂ ਰਾਤ ਸੜਕ ਬਣ ਗਈ ਆ। ਤੇ ਇਹ ਆ ਵੀ ਦਰਬਾਰ ਸਾਹਿਬ ਨੂੰ ਇੱਥੋਂ ਸਵਾਰੀ ਖੜੀਦੀ ਆ, ਟੂਰਿਸਟ ਵੀ ਆਂਦਾ ਬੱਸਾਂ ਰਾਹੀਂ। ਤੇ ਇਹ ਆ ਵੀ ਰੋਡ ਬਹੁਤ ਵਧੀਆ, ਬਹੁਤ ਮਤਲਬ ਸਰਕਾਰ ਦਾ ਧੰਨਵਾਦ ਕਰਦੇ ਆ।
ਕਿੰਨੇ ਕੁ ਨਾਰਾਜ਼ ਹੋ ਕੇ ਜਾਂਦੇ ਨੇ ਜਦੋਂ ਐਕਸੀਡੈਂਟ ਹੋ ਜਾਂਦਾ ਜੀ ਇੱਥੇ?
ਇਹ ਵੀਰ ਜੀ, ਜਦੋਂ ਕਿਸੇ ਵੇਲੇ ਕੋਈ ਗੱਡੀ ਪਲਟ ਜਾਂਦੀ ਸੀ, ਕਈਆਂ ਦੇ ਸੱਟਾਂ ਲੱਗ ਜਾਂਦੀਆਂ ਸੀ, ਕਈ ਬੱਚਿਆਂ ਦੇ ਵੀ ਸੱਟਾਂ ਲੱਗ ਜਾਂਦੀਆਂ ਸੀ, ਕਿਸੇ ਦੀ ਬਾਂਹ ਆ ਗਈ ਥੱਲੇ, ਕਿਸੇ ਦੀ ਲੱਤ ਆ ਗਈ ਥੱਲੇ, ਬਹੁਤ ਮੁਸ਼ਕਲ ਆਉਂਦੀ ਸੀ। ਉਹਦੇ ਨਾਲ ਫਿਰ ਜਿਹੜਾ ਬੈਟਰੀ ਵਾਲਾ ਡਰਾਈਵਰ ਆ, ਉਹਨੂੰ ਮੁਸ਼ਕਲ ਇਹ ਆਉਂਦੀ, ਫਿਰ ਉਹਦਾ ਹਰਜਾਨਾ ਜਦੋਂ ਮੰਗਦੇ ਸੀ ਤੇ ਬਹੁਤ ਮਤਲਬ ਪਰੇਸ਼ਾਨੀ ਸੀ। ਤੇ ਚਲੋ ਮਾਲਕ ਦੀ ਕਿਰਪਾ ਨਾਲ ਸੜਕ ਬਣਾਤੀ ਰਾਤੋਂ ਰਾਤ, ਬਹੁਤ ਵਧੀਆ ਕੰਮ ਕੀਤਾ। ਤੇ ਗਾਂਹ ਵੀ ਜਿਹੜਾ ਇਦਾਂ ਹੀ ਸਾਡਾ ਹਰ ਇੱਕ ਰੋਡ ਜਿਹੜਾ ਅੰਮ੍ਰਿਤਸਰ ਦੇ ਚਾਰ ਚੁਫੇਰੇ ਦਾ ਆ, ਦਰਬਾਰ ਸਾਹਿਬ ਦੇ, ਸ਼ਹੀਦਾਂ ਸਾਹਿਬ ਦੇ ਜਿੰਨੇ ਵੀ ਰੋਡ ਆ, ਗੁਰੂ ਘਰ ਨੂੰ ਜਾਣ ਵਾਲੇ ਟੂਰਿਸਟ, ਸੀਤਲਾ ਮੰਦਿਰ ਹੋਇਆ, ਹਾਂਜੀ, ਰੇਲਵੇ ਸਟੇਸ਼ਨ ਹੋਇਆ, ਦਰਗਾਹ ਮੰਦਿਰ ਹੋਇਆ, ਮੇਨ ਚੀਜ਼ਾਂ ਜਿਹੜੀਆਂ ਲਾਗੇ ਲਾਗੇ ਅੰਮ੍ਰਿਤਸਰ ਦੇ ਤੇ ਹਾਂਜੀ ਹਾਂਜੀ ਸਾਰੇ ਪਾਸੇ ਰੋਡ ਬਿਲਕੁਲ ਇਦਾਂ ਹੀ ਬਣਨੇ ਚਾਹੀਦੇ ਇਹ ਤੋਂ ਜੜ ਤੱਕ।
ਸਾਰੀਆਂ ਭਰੀਆਂ ਚਾਹੀਦੀਆਂ ਨੇ। ਠੀਕ ਹੈ ਜੀ।
ਹਾਂਜੀ।
ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲੋਕ ਹਿੱਤਾਂ ਦੇ ਵਿੱਚ ਕੰਮ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਲੋਕ ਵੀ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਉੱਥੇ ਹੀ ਜੇਕਰ ਅੰਮ੍ਰਿਤਸਰ ਦੇ ਬੱਸ ਸਟੈਂਡ ਦੀ ਗੱਲ ਕੀਤੀ ਜਾਵੇ, ਇੱਥੇ ਦਿਨ ਹੋਵੇ ਚਾਹੇ ਰਾਤ, ਹਮੇਸ਼ਾ ਰਸ਼ ਮਿਲਦਾ ਹੈ। ਵੱਡੇ ਵੱਡੇ ਟੋਇਆਂ ਹੋਣ ਕਰਕੇ ਬਹੁਤ ਵਾਰੀ ਹਾਦਸੇ ਹੋਏ ਨੇ ਔਰ ਅ, ਜਿਸ ਨੂੰ ਲੈ ਕੇ ਲਗਾਤਾਰ ਲੋਕਾਂ ਵੱਲੋਂ ਵੀ ਮੰਗ ਕੀਤੀ ਗਈ ਕਿ ਇਹਨਾਂ ਸੜਕਾਂ ਨੂੰ ਬਣਾ ਦਿੱਤਾ ਜਾਵੇ, ਤਾਂ ਸਰਕਾਰ ਨੇ ਰਾਤੋਂ ਰਾਤ ਲੋਕਾਂ ਦੀ ਇਸ ਮੰਗ ਨੂੰ ਪੂਰਾ ਕਰ ਦਿੱਤਾ ਹੈ, ਜਿਸ ਤੋਂ ਲੋਕ ਕਾਫੀ ਖੁਸ਼ ਨੇ। ਅੰਮ੍ਰਿਤਸਰ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari.